ਦੇਖੋ, ਜਿਹੜਾ ਅਸਲ ਮਸਲਾ ਦੇਖਿਆ ਜਾਵੇ ਸਹਿਣੇ ਪਿੰਡ ਨਾਲ ਜੁੜਿਆ ਹੋਇਆ ਇੱਕ ਗਰੀਬ ਮਹਾਜਨ ਪਰਿਵਾਰ ਆ। ਜਿਵੇਂ ਆਪਾਂ ਪਿੰਡਾਂ 'ਚ ਰਹਿੰਦੇ ਆ, ਪਰਿਵਾਰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਰਹਿੰਦੇ, ਆਪਾਂ ਪਰਿਵਾਰ ਦੀ ਤਰ੍ਹਾਂ ਰਹਿੰਦੇ ਆ। ਸੋ ਪਰਿਵਾਰ ਦੀ ਤਰ੍ਹਾਂ ਇਹ ਮਸਲਾ ਜਥੇਬੰਦੀ ਕੋਲੇ ਆਇਆ, ਕਿਉਂਕਿ ਜਿਹੜਾ ਪਰਿਵਾਰ ਸੀਗਾ ਇੱਕ ਜਿਵੇਂ ਆਪਣੀ ਮਹਾਜਨਾਂ ਦੀ ਛੋਟੀ ਹੱਟੀ ਹੁੰਦੀ ਆ ਆਪਣੇ ਪਿੰਡਾਂ 'ਚ, ਉਵੇਂ ਇਹਨਾਂ ਦੀ ਛੋਟੀ ਹੱਟੀ ਸੀ। ਉਹ ਤੋਂ ਥੋੜ੍ਹਾ ਥੋੜ੍ਹਾ ਸਮਾਨ ਵੇਚ ਕੇ ਆਪਦਾ ਇਹ ਦਿਨ ਬਸਰ ਕਰਦੇ ਸੀ। ਕੁਛ ਇਹਨਾਂ ਨੇ ਪੈਸੇ ਜੋੜੇ ਆਪਦੇ, ਕੁਛ ਕਰਜ਼ਾ ਚੱਕਿਆ, ਇਹ ਸੋਚ ਕੇ ਵੀ ਸਾਡਾ ਬੱਚਾ ਬਾਹਰ ਜਾਊਗਾ, ਸਾਡੇ ਦਿਨ ਫਿਰਨਗੇ, ਚਾਰ ਪੈਸੇ ਆਉਣਗੇ। ਪਰ ਹੋਇਆ ਉਲਟ। ਇੱਥੇ ਇੰਗਲਿਸ਼ ਅਕੈਡਮੀ ਨਾਮ ਦੇ ਜਿਹੜੇ ਇਲੀਗਲ ਧੰਦਾ ਕਰਦੇ ਆ ਆਪਣੇ ਬਾਹਰ ਭੇਜਣ ਦਾ, ਉਹਨਾਂ ਦੇ ਧੱਕੇ ਚੜ੍ਹ ਗਏ। ਉਹਨਾਂ ਨੇ ਲਾਰੇ ਲਾਏ ਇਹਨਾਂ ਨੂੰ, ਸਾਢੇ ਬਾਈ ਲੱਖ ਰੁਪਏ 'ਚ ਗੱਲ ਕੀਤੀ ਵਰਕ ਪਰਮਿਟ ਦੀ, ਪਰ ਤੇ ਨਾਲ ਕੰਟਰੈਕਟ ਦਵਾਇਆ ਇਹਨਾਂ ਨੂੰ ਜੌਬ ਦਾ। ਨਾ ਤਾਂ ਉਹ ਨੌਕਰੀ ਮਿਲੀ, ਬੱਚਾ ਉੱਥੇ ਠੋਕਰਾਂ ਖਾ ਰਿਹਾ, ਪਰਿਵਾਰ, ਉਹਦੀ ਮਾਂ ਇੱਥੇ ਨਾਲ ਮਾਤਾ ਜੀ ਆਏ ਹੋਏ ਆ ਤੇ ਉਹਦੇ ਪਿਤਾ ਜੀ ਵੀ ਨੇ ਇੱਥੇ ਨਾਲ। ਤੇ ਸਾਰਿਆਂ ਤੋਂ ਵੱਡੀ ਗੱਲ, ਬ- ਜਿਹੜਾ ਪਰਿਵਾਰ ਆ ਇਹ ਬਿਮਾਰੀਆਂ ਨਾਲ ਪੀੜਤ ਪਰਿਵਾਰ ਆ, ਕੈਂਸਰ ਆ ਮਾਤਾ ਜੀ ਨੂੰ, ਉਹਨਾਂ ਨੂੰ ਬੜੇ ਦੁੱਖ ਦੀ ਗੱਲ ਆ। ਤੇ ਤੇ ਵਪਾਰੀ ਵਰਗ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਇਹ ਜਿਹੜਾ ਪਰਿਵਾਰ ਆ ਮਹਾਜਨ ਪਰਿਵਾਰ ਆ, ਗਰੀਬ ਪਰਿਵਾਰ ਆ, ਵੀ ਇਹਨਾਂ ਦੀ ਮਦਦ ਤੇ ਜੇ ਕਿਸਾਨ ਆ ਕੇ ਕਿੱਡੀ ਕੁ ਗੱਲ ਹੋਊਗੀ। ਨਾਲ ਅਸੀਂ ਖੜੇ ਆ, ਆਪਦੇ ਪਰਿਵਾਰ ਦੇ ਤੌਰ ਤੇ ਖੜੇ ਆ। ਹੋ ਸਕਦਾ ਜੇ ਉਹ ਹੱਟੀਆਂ ਚਲਾਉਂਦੇ ਨੇ, ਇਹਦਾ ਮਤਲਬ ਹੈ ਨਹੀਂ ਵੀ ਸਾਡੇ 'ਚ ਕੋਈ ਫਰਕ ਆ ਉਹਨਾਂ 'ਚ।
ਇਹ ਉਹਨਾਂ ਨੇ ਕਿਉਂ ਸਾਡੇ ਤੇ ਲਾਠੀ ਚਾਰਜ ਕੀਤਾ, ਡਾਂਗਾ ਚਲਾਈਆਂ ਉੱਥੇ?
ਪਰਿਵਾਰ ਉੱਥੇ ਜੋ ਹੋਇਆ ਉਹਨਾਂ ਦਾ ਜਦੋਂ ਆਪਣਾ ਸਮਝੌਤਾ ਚੱਲਦਾ ਸੀਗਾ ਬਾਹਰ, ਦੋਨੇ ਤਰ੍ਹਾਂ ਵੱਲੋਂ ਮਿਸਅੰਡਰਸਟੈਂਡਿੰਗ ਹੋਈ ਆ, ਉਹ ਮੰਦਭਾਗੀ ਆ, ਹੋਣੀ ਨਹੀਂ ਚਾਹੀਦੀ ਸੀਗੀ। ਜੋ ਕੋਈ ਗੱਲਬਾਤ ਚੱਲਦੀ ਆ, ਇਹ ਜੋ ਗੱਲਾਂ ਹੁੰਦੀਆਂ ਨੇ, ਮਾੜੀ ਹੋਈ ਆ ਗੱਲ, ਨਹੀਂ ਹੋਣੀ ਚਾਹੀਦੀ ਸੀ, ਪਰ ਹੋਈ ਦੋਹੇ ਧਿਰਾਂ ਵੱਲੋਂ ਹੋਈ ਆ ਉਹ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਅਸੀਂ ਜਥੇਬੰਦੀ ਪਰਿਵਾਰ ਨਾਲ ਡਟ ਕੇ ਖੜੀ ਆ, ਇਨਸਾਫ ਇਹਨਾਂ ਨੂੰ ਦਿਵਾਵਾਂਗੇ ਅਸੀਂ। ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਚੱਲਦਾ ਰਹੂਗਾ।
ਦੇਖੋ, ਜਿਹੜਾ ਚੀਜ਼ ਨਾਲ ਇਹਨੂੰ ਜੋੜਿਆ ਜਾ ਰਿਹਾ ਉਹ ਚੀਜ਼ ਇਹ ਹੈ ਨਹੀਂ। ਜਿਹੜਾ ਵਪਾਰ ਮੰਡਲ ਨਾਲ ਇਹ ਜੋੜਾ ਜੋੜਿਆ ਜਾ ਰਿਹਾ, ਇਹ ਬਿਲਕੁਲ ਨਜਾਇਜ਼ ਤੌਰ ਤੇ ਜੋੜ ਰਹੇ ਆ, ਕਿਉਂਕਿ ਇੱਕ ਮਹਾਜਨ ਪਰਿਵਾਰ ਆ ਜਿਹਦੇ ਲਈ ਖੜੇ ਆ। ਜਿਹੜਾ ਮੁੰਡਾ ਸੈਫੀ ਮਿੱਤਰ ਆ, ਉਹ ਇੱਕ ਅਗਰਵਾਲ ਪਰਿਵਾਰ ਦਾ ਬੱਚਾ ਗਾ, ਪਿੰਡ ਸ਼ਹਿਣਾ ਉਹਨਾਂ ਦਾ। ਤੇ ਜਿਹੜਾ ਇਹ ਬਾਜ਼ਾਰ ਬੰਦ ਕਰਿਆ ਇਹਨਾਂ ਨੇ, ਇਹ ਬਿਲਕੁਲ ਗਲਤ ਕਰ ਰਹੇ ਆ, ਕਿਉਂਕਿ ਇੱਕ ਇਹ ਮਹਾਜਨ ਪਰਿਵਾਰ ਆ ਜਿਹਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਖੜੀ ਆ, ਕਿਉਂਕਿ ਉਹਨੇ ਵੱਖ-ਵੱਖ ਦਫ਼ਤਰਾਂ ਦੇ ਬਹੁਤ ਚੱਕਰ ਕੱਟੇ ਆ। ਬੱਚਾ ਉਹਨਾਂ ਦਾ ਬਾਹਰ ਤੋਰਿਆ ਸੀ, ਲਿਖਤੀ ਰੂਪ ਦੇ ਵਿੱਚ ਦਿੱਤਾ ਇਹਨਾਂ ਨੇ, ਬਿਲਕੁਲ ਐਗਰੀਮੈਂਟ ਹੋਇਆ ਵਾ ਵੀ ਪੰਜ ਸਾਲ ਦਾ ਵਰਕ ਪਰਮਿਟ ਵਿਦ ਜੌਬ, ਅਠਾਰਾਂ ਹਜ਼ਾਰ ਪਾਉਂਡ ਸਾਲ ਦੀ ਸੈਲਰੀ। ਜਦੋਂ ਵੀ ਯੂਨੀਅਨ ਕੋਈ ਇਹ ਚੀਜ਼ ਫੜਦੀ ਆ, ਉਹ ਸਾਰਾ ਕੁਝ ਦੇਖ ਕੇ ਫੜਦੀ ਆ। ਇੱਕ ਜਿਹੜਾ ਮਹਾਜਨ ਪਰਿਵਾਰ ਸੀ, ਹੱਕ ਤਾਂ ਬਣਦਾ ਸੀ ਇਹਨਾਂ ਦਾ, ਸ਼ਹਿਰ ਦੇ ਲਾਲਿਆਂ ਦਾ, ਆਪਦੇ ਇਸ ਗਰੀਬ ਪਰਿਵਾਰ ਦੇ ਨਾਲ ਖੜਨ ਦਾ। ਖੜੇ ਕੀ ਆ ਵਪਾਰੀ? ਵਪਾਰੀਆਂ ਨਾਲ ਤਾਂ ਇਹ ਕੋਈ ਮੁੱਦਾ ਹੀ ਨਹੀਂ। ਇੱਕ ਇਹ ਇਮੀਗ੍ਰੇਸ਼ਨ ਦਾ ਮੁੱਦਾ ਹੈਗਾ, ਬਾਕੀ ਇਮੀਗ੍ਰੇਸ਼ਨ ਦਾ ਉਹਨਾਂ ਕੋਲੇ ਲਾਇਸੈਂਸ ਵੀ ਹੈ ਨਹੀਂ।
ਜਿਹੜੇ ਬੰਦੇ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਆ, ਤੁਸੀਂ ਮੀਡੀਆ ਰਾਹੀਂ ਇਹ ਪੜਤਾਲ ਕਰ ਲਓ, ਉਹਨਾਂ ਬੰਦਿਆਂ ਕੋਲੇ ਲਾਇਸੈਂਸ ਵੀ ਹੈ ਨਹੀਂ, ਨਜਾਇਜ਼ ਤੌਰ ਤੇ ਇਹ ਉਹਨੂੰ ਚਲਾ ਰਹੇ ਆ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੱਥੇ ਵੀ ਕੋਈ ਧੱਕਾ ਕਿਸੇ ਨਾਲ ਹੁੰਦਾ ਉੱਥੇ ਜਾ ਕੇ ਖੜਦੇ ਆ, ਖੜਦੇ ਸੀ, ਖੜਦੇ ਰਹਾਂਗੇ।
ਉਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਕਿ ਕਿਸਾਨ ਯੂਨੀਅਨ ਨੇ ਪੈਸੇ ਲੈ ਕੇ ਧਰਨੇ ਲਾ ਰਹੇ ਨੇ। ਸਾਡਾ ਉਹਨਾਂ ਨਾਲ ਗੱਲ ਸੀ ਕਾਨੂੰਨੀ ਤੌਰ ਤੇ ਕਰਦੇ, ਪ- ਪੁਲਿਸ ਪ੍ਰਸ਼ਾਸਨ ਜਾਂ ਕੋਰਟ ਦੇ ਥਰੂ ਕਰਦੇ, ਪਰ ਇਹ ਤਾਂ ਸਾਡੀ ਟਾਇਰਾਂ ਦੀ ਦੁਕਾਨ ਤੇ ਧਰਨੇ ਲਾਏ ਗਏ ਨੇ, ਬਿਜਲੀ ਕੱਟੀ ਗਈ।
ਦੇ- ਦੇਖੋ, ਮੈਂ ਤੁਹਾਡੇ ਮੀਡੀਆ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਮੇਰਾ ਪਿੰਡ ਸ਼ਹਿਣਾ, ਬਲਾਕ ਪ੍ਰਧਾਨ ਜਗਸੀਰ ਸਿੰਘ ਸੀਰਾਂਗਾ। ਮੇਰੇ ਪਿੰਡ 'ਚ ਪਤਾ ਕਰ ਲਓ ਸਾਰੇ, ਤੁਹਾਡੇ ਜਿੰਨੇ ਵੀ ਆੜ੍ਹਤੀਏ ਆ ਉਹ ਬਰਨਾਲੇ ਬੈਠੇ ਆ, ਦੁਕਾਨਦਾਰ ਬਰਨਾਲੇ ਬੈਠੇ ਆ, ਇਮੀਗ੍ਰੇਸ਼ਨ ਵਾਲੇ ਬਰਨਾਲੇ ਬੈਠੇ ਆ। ਕੋਈ ਬੰਦਾ ਇੱਕ ਰੁਪਿਆ ਸਾਬਤ ਕਰ ਦੇ, ਆਹ ਤੁਹਾਡੇ ਸਾਹਮਣੇ ਆਤਮ ਹੱਤਿਆ ਕਰ ਲਾਂਗੇ। ਇਹੋ ਜਿਹੇ ਬੰਦੇ ਆ ਅਸੀਂ। ਅਸੀਂ ਉਹ ਬੰਦੇ ਨਹੀਂ, ਉਹ ਠੱਗ ਟੋਲਾ ਨਹੀਂ ਵੀ ਪੈਸੇ ਲੈ ਕੇ। ਕੀ ਗੱਲ ਆ, ਹੱਕ ਬਣਦਾ ਸੀ ਮਹਾਜਨਾਂ ਦਾ ਮਹਾਜਨ ਨਾਲ ਖੜਨ ਦਾ, ਤੇ ਇਹ ਜਿਹੜੇ ਪਾਸੇ ਇਸ ਚੀਜ਼ ਨੂੰ ਜੋੜ ਰਹੇ ਆ ਉਹ ਚੀਜ਼ ਇਹ ਹੈ ਨਹੀਂ। ਅਸੀਂ ਸਾਫ਼ ਆ, ਨਾ ਕਿਸੇ ਤੋਂ ਪੈਸੇ ਖਾਦੇ ਆ, ਨਾ ਗੰਦ ਖਾਦਾ, ਨਾ ਖਾਣਾ ਤੇ ਨਾ ਹੀ ਖਾਗੇ। ਜਿੰਨਾ ਚਿਰ ਯੂਨੀਅਨ ਦੇ ਵਿੱਚ ਰਹਾਂਗੇ ਸਾਫ਼ ਹੋ ਕੇ ਚੱਲਾਂਗੇ। ਤੁਸੀਂ ਇਹ ਖਬਰ ਪੂਰੇ ਪ੍ਰੋਪਰ ਤੌਰ ਤੇ ਚਲਾਓ, ਕੋਈ ਇੱਕ ਬੰਦੇ ਤੋਂ ਉਂਗਲ ਕੱਢ ਕੇ ਕਹਿ ਦੇ, ਚਾਲੀ ਸਾਲ ਦੀ ਉਮਰ ਆ, ਜੇ ਕਿਸੇ ਨਾਲ ਇੱਕ ਰੁਪਈਏ ਦੀ ਠੱਗੀ ਕਰੀ ਹੋਵੇ, ਜਿਹੜੀ ਗੱਲ ਇਹ ਜੋੜ ਰਹੇ ਆ, ਇੱਕ ਰੁਪਈਏ ਦਾ ਸਾਬਤ ਕਰ ਦਿਓ, ਯੂਨੀਅਨ ਛੱਡ ਜਾਂਗੇ, ਮੁੜ ਕੇ ਪ੍ਰਦਰਸ਼ਨ ਨਹੀਂ ਕਰਦੇ। ਇੱਕ ਰੁਪਈਆ ਕਰ ਦਿਓ ਕੋਈ ਸ਼ਰਤ।
ਅਗਲਾ ਕੀ ਹੁਣ ਹੁਣ ਤੁਹਾਡੀ ਮੰਗ ਆ? ਹੁਣ ਉਹ ਵੀ ਧਰਨੇ ਤੇ ਬੈਠੇ, ਤੁਸੀਂ ਵੀ ਧਰਨੇ ਤੇ।
ਅਸੀਂ ਦੇਖੋ, ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ, ਮੀਟਿੰਗ ਚੱਲੀ ਜਾਂਦੀ ਆ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਚਾਰ ਸੌ ਵੀਹ ਦਾ ਪਰਚਾ ਦੇ ਕੇ ਇਹਨਾਂ ਨੂੰ ਅੰਦਰ ਸਿੱਟਿਆ ਜਾਵੇ, ਇਹਨਾਂ ਨੂੰ ਪਤਾ ਲੱਗੇ। ਅਸੀਂ ਹੁਣ ਮੰਗ ਹੀ ਸਾਡੀ ਇਹ ਆ ਵੀ ਇਹਨਾਂ ਦੇ ਚਾਰ ਸੌ ਵੀਹ ਦਾ ਪਰਚਾ ਕਰਿਆ ਜਾਵੇ। ਅਗਲੀ ਹੁਣ ਰੋਟੀ ਪਾਣੀ ਇਹ ਖਾ ਰਹੇ ਆ ਸਾਰੇ ਜਿੰਨੇ ਯੂਨੀਅਨ ਦੇ ਵਰਕਰ ਆ, ਉਦੋਂ ਬਾਅਦ ਮੀਟਿੰਗ ਕਰਕੇ ਦੇਖਾਂਗੇ ਵੀ ਕਿੱਧਰ ਨੂੰ ਚੱਲਣਾ ਜੀ।
ਕੁਛ ਜਿਹੜੇ ਖੋਤੀ ਕਿਸਾਨ ਯੂਨੀਅਨ ਬਣਾ ਕੇ ਆਪਦਾ ਲੁੱਟ ਖਸੁੱਟ ਦੇ ਧੰਦੇ ਚਲਾਉਂਦੇ ਨੇ, ਇਹ ਸਾਰੇ Punjab 'ਚ ਹੀ ਹੈ। ਤਾਂ ਇਸ ਕਰਕੇ ਵਪਾਰੀਆਂ 'ਚ ਬਹੁਤ ਜ਼ਿਆਦਾ ਰੋਸ ਸੀਗਾ ਤੇ ਉਹਦੇ ਅਗੇਂਸਟ ਹੀ ਅਸੀਂ ਇਹ ਰੱਖਿਆ ਸੀ। ਜੇ ਕੋਈ ਮੰਨ ਕੇ ਸਾਡਾ ਇਹ ਸੀ ਵੀ ਜੇ ਕੋਈ ਆ ਕੇ ਇੱਥੇ ਅੱਜ ਵੀ ਨਜਾਇਜ਼ ਧਰਨਾ ਲਾਉਣਗੇ ਤਾਂ ਵਪਾਰੀਆਂ ਨੇ ਪ੍ਰਣ ਕਰ ਰੱਖਿਆ ਸੀ ਵੀ ਅਸੀਂ ਇਹ ਧਰਨਾ ਲਾਉਣ ਨਹੀਂ ਦੇਣਾ, ਚਾਹੇ ਕੁਝ ਵੀ ਹੋ ਜੇ, ਚਾਹੇ ਸਾਨੂੰ ਬਰਾਬਰ ਕੋਈ ਜੋ ਵੀ ਕਰਨ। ਜਿਵੇਂ ਪਰਸੋਂ ਉਹ ਵਪਾਰੀਆਂ ਦੇ ਡਾਂਗਾ ਮਾਰ ਕੇ ਜਾਂ ਹੋਰ ਕਰਕੇ ਵੀ ਅੱਜ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ, ਅੱਜ ਧਰਨਾ ਲਾਉਣ ਨਹੀਂ ਦੇਣਾ। ਇਹ ਵਪਾਰੀ ਇਸ ਕਰਕੇ ਇਕੱਠੇ ਹੋਏ ਹੋਏ ਸੀਗੇ। ਲੇਕਿਨ ਇਹਦੇ ਵਿੱਚ ਪ੍ਰਸ਼ਾਸਨ ਦਾ ਵੀ ਸਾਨੂੰ ਸਾਥ ਰਿਹਾ ਵੀ ਉਹਨਾਂ ਨੇ ਸਾਡੇ ਨੇੜੇ ਉਹਨਾਂ ਨੂੰ ਆਉਣ ਨਹੀਂ ਦਿੱਤਾ ਤੇ ਰੋਕ ਕੇ ਰੱਖਿਆ ਮਗਰ, ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਵਾਪਸ ਕਰਤਾ। ਤੇ ਅਸੀਂ ਹੁਣ ਪ੍ਰਸ਼ਾਸਨ ਦਾ ਵੀ ਇਸ ਗੱਲ ਦਾ ਧੰਨਵਾਦ ਕਰਦੇ ਹਾਂ। ਜੇ ਕਿਤੇ ਉਹ ਪ੍ਰਸ਼ਾਸਨ ਦੀ ਗੱਲ ਨਾ ਮੰਨਦੇ ਜਾਂ ਨਾ ਰੁਕਦੇ ਜਾਂ ਆ ਜਾਂਦੇ, ਫਿਰ ਅਸੀਂ ਤਾਂ ਅੱਜ ਰੋਕ ਹੀ ਦੇਣਾ ਸੀ ਕਿ ਇੱਕ ਪਾਸਾ ਕਰ ਦੇਣਾ ਸੀਗਾ। ਅੱਜ ਅਸੀਂ ਪੂਰੀ ਤਿਆਰੀ ਸੀ, ਸਾਰੇ ਵਪਾਰੀ Punjab ਲੈਵਲ ਦੇ ਵਪਾਰ ਮੰਡਲਾਂ ਦੇ ਪ੍ਰਧਾਨ ਆਏ ਹੋਏ ਸੀ ਕਈ ਸ਼ਹਿਰਾਂ ਚੋਂ। ਸਾਡੇ Punjab ਪ੍ਰਦੇਸ਼ ਰਜਿਸਟਰਡ ਵਪਾਰ ਮੰਡਲ ਦੇ ਪ੍ਰਧਾਨ ਬਠਿੰਡੇ ਤੋਂ ਅਮਿਤ ਕਪੂਰ ਜੀ ਆਏ ਹੋਏ ਸੀਗੇ। ਹੋਰ ਮਤਲਬ ਕਿ ਬਹੁਤ ਸਾਨੂੰ Punjab ਚੋਂ, ਹਿੰਦੁਸਤਾਨ ਚੋਂ ਵੀ ਕੋਲਾਂ ਆਈਆਂ, ਉਹਨਾਂ ਨੇ ਸਾਡਾ ਇਸ ਗੱਲ ਤੇ ਐਪਰੀਸ਼ੀਏਟ ਕੀਤਾ ਤੇ ਸਾਨੂੰ ਸਹਿਯੋਗ ਵੀ ਦਿੱਤਾ। ਬਿਲਕੁਲ ਬੇਨਤੀ ਕਰਦੇ ਹਾਂ, ਬਾਰ-ਬਾਰ ਕਹਿੰਦੇ ਹਾਂ, ਦੇਖੋ ਕਿਸਾਨ ਜਥੇਬੰਦੀਆਂ ਨੇ ਉਦੋਂ ਇੰਨੇ ਨੇ ਧਰਨੇ ਲਾਏ ਸੈਂਟਰ ਸਰਕਾਰ ਤੇ, ਅਸੀਂ ਉਹਨਾਂ ਦੇ ਨਾਲ ਜਾਂਦੇ ਰਹੇ, ਧਰਨਿਆਂ 'ਚ ਜਾ ਕੇ ਆਏ, ਬਾਹਰ ਵੀ ਜਾਂਦੇ ਰਹੇ, ਲੋਕਲ ਸਟੇਜਾਂ ਤੇ ਬੋਲੇ ਤੇ ਸਾਰੇ ਵਪਾਰੀਆਂ ਨੇ ਸਾਥ ਦਿੱਤਾ, ਬੰਦ ਵੀ ਕਰਾਏ ਜਦੋਂ ਉਹਨਾਂ ਨੇ ਕਿਹਾ ਸੀ ਤੇ ਕੋਈ ਉਹਨਾਂ ਨੇ ਕੋਈ ਦੋ ਪੈਸੇ ਫੰਡ ਵੀ ਕਿ ਮੰਗਿਆ ਜਾਂ ਬਾਜ਼ਾਰ 'ਚੋਂ ਵਪਾਰੀਆਂ ਨੇ ਖੁਸ਼ ਹੋ ਕੇ ਦਿੱਤਾ ਵੀ ਕੋਈ ਗੱਲ ਨਹੀਂ, ਕਿਸਾਨੀ ਦਾ ਮੁੱਦਾ, ਕਿਸਾਨ ਤੇ ਵਪਾਰੀ ਇੱਕ ਨਹੁੰ ਮਾਸ ਦਾ ਰਿਸ਼ਤਾ, ਕੋਈ ਇਸ ਗੱਲ ਦੀ ਗੱਲ ਨਹੀਂ। ਜਿਹੜੀਆਂ ਚੰਗੀਆਂ ਜਥੇਬੰਦੀਆਂ ਸੀ ਅੱਜ ਵੀ ਉਹਨਾਂ ਦੇ ਨਾਲ ਹੈ, ਲੇਕਿਨ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵਪਾਰ ਮੰਡਲ ਵੱਲੋਂ, ਵਪਾਰੀਆਂ ਵੱਲੋਂ ਵੀ ਉਹ ਵੀ ਸਾਡਾ ਸਮਰਥਨ ਦੇਣ। ਪਰ ਸਾਨੂੰ ਇਸ ਗੱਲ ਦੀ ਨਿਰਾਸ਼ਾ ਹੈ ਵੀ ਉਹ ਜਿਹੜੇ ਇਹ ਖੋਤੀ ਕਿਸਾਨ ਜਿਹੜੇ ਜਥੇਬੰਦੀਆਂ ਬਣਾ ਕੇ ਵਪਾਰੀਆਂ ਨੂੰ ਲੁੱਟ ਖਸੁੱਟ ਕਰਦੇ ਆ, ਵੀ ਉਹ ਉਹਨਾਂ ਨੂੰ ਜਾਂ ਤਾਂ ਨੱਥ ਪਾਉਣ ਜਾਂ ਉਹ ਸਾਡੇ ਆ ਕੇ ਨਾਲ ਖੜਨ, ਜਿਵੇਂ ਅਸੀਂ ਉਹਨਾਂ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਹਾਂ ਤੇ ਗਾਹਾਂ ਨੂੰ ਵੀ ਖੜਦੇ ਰਵਾਂਗੇ।
ਪਹਿਲੀ ਗੱਲ ਤਾਂ ਇਹ ਹੈ ਕਿ ਵਪਾਰੀ ਕਦੇ ਵੀ ਆਪਣੀਆਂ ਦੁਕਾਨਾਂ ਬੰਦ ਕਰਕੇ ਧਰਨਾ ਨਹੀਂ ਦਿੰਦਾ। ਤੁਸੀਂ ਕਦੇ ਵੀ ਦੇਖਿਆ ਹੋਵੇਗਾ, ਵਪਾਰ ਵਪਾਰੀ ਜਿਹੜਾ ਹੋਊਗਾ ਉਹ ਕਦੇ ਆਪਣੀ ਦੁਕਾਨ ਬੰਦ ਕਰਕੇ ਧਰਨਾ ਨਹੀਂ ਦਿੰਦਾ, ਪਰ ਇਹ ਮਜਬੂਰੀ ਸੀ। ਕਈ ਟਾਈਮ ਤੋਂ ਇਹ ਚੱਲ ਰਿਹਾ ਸੀ, ਕੁਝ ਅਖੌਤੀ ਕਿਸਾਨ ਸੰਗਠਨਾਂ ਦੇ ਵੱਲੋਂ ਦੁਕਾਨਾਂ ਦੇ ਮੂਹਰੇ ਧਰਨੇ ਲਾਏ ਜਾ ਰਹੇ ਸੀ, ਟੈਂਟ ਰੱਖੇ ਜਾ ਰਹੇ ਸੀ, ਉਹਨਾਂ ਨੂੰ ਧਮਕੀਆਂ ਦਈ ਜਾ ਰਹੀਆਂ ਸੀਗੀਆਂ ਕਿ ਭਾਈ ਸਾਹਿਬ ਤੁਸੀਂ ਅਸੀਂ ਤੁਹਾਡੀ ਦੁਕਾਨ ਤੇ ਆਵਾਂਗੇ, ਸਾਨੂੰ ਇੰਨੇ ਪੈਸੇ ਦਿਓ, ਇਹ ਕਰੋ, ਉਹ ਕਰੋ, ਇਹ ਚੱਲ ਰਿਹਾ ਸੀਗਾ। ਉਹਦੇ ਮਜਬੂਰੀ ਬਸ ਕਿਸਾਨਾਂ ਨੇ, ਵਪਾਰੀਆਂ ਨੇ ਅੱਜ ਧਰਨਾ ਦਿੱਤਾ ਤੇ ਪੂਰਾ ਬਾਜ਼ਾਰ ਬੰਦ ਕਰਾਇਆ। ਤੇ ਜਦੋਂ ਇਹ ਫੈਸਲਾ ਹੁਣ ਇਹ ਹੋਇਆ ਕਿ ਸਾਨੂੰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਵਾ ਕਿ ਕੋਈ ਵੀ ਅਖੌਤੀ ਕਿਸਾਨ ਯੂਨੀਅਨ ਜਾਂ ਕੋਈ ਵੀ ਕਿਸਾਨ ਯੂਨੀਅਨ ਆ, ਉਹ ਹੁਣ ਤੁਹਾਡੇ ਵਪਾਰੀ ਵਪਾਰੀਆਂ ਦੇ ਦੁਕਾਨਾਂ ਦੇ ਮੂਹਰੇ ਜਾਂ ਘਰ ਦੇ ਮੂਹਰੇ ਆ ਕੇ ਧਰਨਾ ਨਹੀਂ ਦਊਗੀ। ਜਿਹੜਾ ਵੀ ਇਹਨਾਂ ਦੇ ਵਿੱਚ ਟਾਈ ਅਪ ਜਾਂ ਜਿਹੜੀ ਵੀ ਲੜਾਈ ਚੱਲ ਰਹੀ ਆ ਲੈਣ ਦੇਣ ਦੀ ਜਾਂ ਪੈਸੇ ਦੀ ਜਾਂ ਕਿਸੇ ਵੀ ਚੀਜ਼ ਦੀ, ਉਹਦਾ ਫੈਸਲਾ ਕੋਰਟ 'ਚ ਹੋਊਗਾ, ਲੀਗਲੀ ਤੌਰ ਤੇ ਹੋਊਗਾ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜੋ ਪਰਸੋਂ ਕਿਸਾਨ ਯੂਨੀਅਨ ਡਕੌਂਦਾ ਅਤੇ ਜਿਹੜਾ ਵਪਾਰੀ ਵਰਗ ਦੇ ਵਿੱਚ ਕੁਛ ਧੱਕਾ ਮੁੱਕੀ ਵਗੈਰਾ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਬਰਨਾਲਾ ਵਪਾਰ ਮੰਡਲ ਵੱਲੋਂ ਬਰਨਾਲਾ ਨੂੰ ਬੰਦ, ਬਰਨਾਲਾ ਸ਼ਹਿਰ ਦਾ ਬੰਦ ਦਾ ਐਲਾਨ ਕੀਤਾ ਗਿਆ ਸੀ ਤੇ ਜੋੜੇ ਪੰਪਾਂ ਦੇ ਪਾਸ ਇਹਨਾਂ ਨੇ ਆਪਣਾ ਧਰਨੇ ਦਾ ਉਲੀਕਿਆ ਸੀ ਤੇ ਦੂਜੇ ਪਾਸੇ ਕਿਸਾਨ ਯੂਨੀਅਨ ਵੱਲੋਂ ਵੀ ਆਪਣਾ ਇੱਕ ਪ੍ਰੋਟੈਸਟ ਜਿਹੜਾ ਬਰਨਾਲਾ ਸ਼ਹਿਰ ਦੇ ਵਿੱਚ ਕਰਨ ਦਾ ਐਲਾਨ ਕੀਤਾ ਗਿਆ ਸੀਗਾ। ਸੋ ਜੋ ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਮਾਣਯੋਗ ਐਸਐਸਪੀ ਬਰਨਾਲਾ ਦੇ ਹੁਕਮਾਂ ਮੁਤਾਬਕ ਪੂਰੇ ਬਰਨਾਲਾ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕਰਕੇ ਵੱਖ-ਵੱਖ ਨਾਕੇ ਲਗਾ ਕੇ ਜਿਹੜਾ ਇਸ ਗੱਲ ਨੂੰ ਇੰਸ਼ੋਰ ਕੀਤਾ ਗਿਆ ਸੀ ਕਿ ਦੋਨੋਂ ਗਰੁੱਪ ਆਪਸ ਦੇ ਵਿੱਚ ਇੱਕ ਦੂਜੇ ਦੇ ਸੰਪਰਕ ਵਿੱਚ ਨਾ ਆਉਣ, ਤਾਂ ਜੋ ਦੁਬਾਰਾ ਕੋਈ ਇਹੋ ਜਿਹੀ ਤਣਾਅਪੂਰਨ ਸਥਿਤੀ ਨਾ ਬਣੇ। ਸੋ ਉਹ ਉਸ ਦੇ ਅਧੀਨ ਹੀ ਵਰਕ ਕਰਦੇ ਹੋਏ ਜੋ ਕਿਸਾਨ ਯੂਨੀਅਨ ਦਾ ਧਰਨਾ ਸੀ ਉਹ ਦਾਣਾ ਮੰਡੀ ਬਰਨਾਲਾ ਵਿਖੇ ਕੰਟੇਨ ਕੀਤਾ ਗਿਆ ਤੇ ਜਿਹੜਾ ਵਪਾਰ ਮੰਡਲ ਦਾ ਧਰਨਾ ਸੀ ਉਹ ਜੋੜੇ ਪੰਪਾਂ ਦੇ ਪਾਸ ਬਾਂਸਲ ਟਾਇਰ ਦੇ ਸਾਹਮਣੇ ਕੰਟੇਨ ਕੀਤਾ ਗਿਆ। ਸੋ ਦੋਨਾਂ ਜੋ ਧਰਨੇ ਚੱਲ ਰਹੇ ਸੀਗੇ ਉਹਨਾਂ ਦੇ ਨਾਲ ਨੈਗੋਸ਼ੀਏਸ਼ਨ ਹੋਈ ਨੇ, ਜੋ ਵੀ ਇਹਨਾਂ ਦੀਆਂ ਮੰਗਾਂ ਨੇ ਉਹਨਾਂ ਨੇ ਸਾਡੇ ਧਿਆਨ ਵਿੱਚ ਲਿਆਂਦੀਆਂ ਨੇ। ਦੋਨੋਂ ਦੋਨੋਂ ਪਾਸੇ ਤੋਂ ਸਾਡੇ ਕੋਲ ਜਿਹੜੀਆਂ ਇਹਨਾਂ ਦੀਆਂ ਆਈਆਂ ਨੇ ਦਰਖਾਸਤਾਂ, ਵਪਾਰ ਮੰਡਲ ਨੇ ਵੀ ਆਪਣੇ ਕੁਝ ਮੁੱਦੇ ਸਾਡੇ ਸਾਹਮਣੇ ਲਿਆਂਦੇ ਨੇ ਵੀ ਜਿਹੜੇ ਉਸ ਦਿਨ ਜੋ ਇੰਸੀਡੈਂਟ ਹੋਇਆ, ਇਸੇ ਹੀ ਤਰ੍ਹਾਂ ਜਿਹੜਾ ਕਿਸਾਨ ਯੂਨੀਅਨ ਅਤੇ ਜਿਹੜੇ ਪੀੜਤ ਪਰਿਵਾਰ ਸੀ ਜਿਨ੍ਹਾਂ ਦਾ ਬੱਚਾ ਬਾਹਰ ਗਿਆ ਹੋਇਆ, ਉਹਨਾਂ ਵੱਲੋਂ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ। ਸੋ ਸਾਰਿਆਂ ਨੂੰ ਬਰਾਬਰ ਵਾਚ ਕੇ ਕਾਨੂੰਨ ਦੇ ਅਨੁਸਾਰ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ। ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਜਿਹੜਾ ਅਧਿਕਾਰ ਨਹੀਂ ਦਿੱਤਾ ਜਾਏਗਾ।
ਦੇਖੋ, ਇੱਕ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਵਪਾਰੀ ਦਾ ਮਤਲਬ ਹਿੰਦੂ ਜਾਂ ਅਗਰਵਾਲ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਨਹੀਂ ਹੈ। ਕੋਈ ਵੀ ਬੰਦਾ ਜਿਹੜਾ ਵਪਾਰ ਕਰਦਾ, ਉਹ ਵਪਾਰੀ ਆ। ਉਹ ਸਿੱਖ ਵੀ ਹੋ ਸਕਦਾ, ਉਹ ਮੁਸਲਮਾਨ ਵੀ ਹੋ ਸਕਦਾ, ਉਹ ਹਿੰਦੂ ਵੀ ਹੋ ਸਕਦਾ। ਦੇਖੋ, ਅਸੀਂ ਇਨਸਾਫ ਪਸੰਦ ਲੋਕ ਹੈਗੇ ਆ। ਅਸੀਂ ਚਾਹੁੰਦੇ ਹਾਂ ਵੀ ਹਰ ਗੱਲ ਦੀ ਗਹਿਰਾਈ 'ਚ ਜਾਣਾ ਚਾਹੀਦਾ ਔਰ ਸਾਨੂੰ ਮਿਲਦਾ ਇਨਸਾਫ ਮਿਲਣਾ ਚਾਹੀਦਾ। ਕਿਸੇ ਦੇ ਬਾਰ ਮੂਹਰੇ ਆ ਕੇ ਬਹਿ ਕੇ, ਟੈਂਟ ਲਾ ਕੇ ਉਹਦਾ ਬੰਦ ਕਰ ਦੇਣਾ, ਉਹਦੀ ਬਿਜਲੀ ਬੰਦ ਕਰ ਦੇਣੀ, ਉਹਦੇ ਲੋਕ ਲਾ ਦੇਣਾ, ਫਿਰ ਜੇ ਇਹੀ ਕੁਝ ਕਰਨਾ ਹੈ ਤਾਂ ਫਿਰ ਸਰਕਾਰਾਂ ਕਿਸ ਗੱਲ ਦੇ ਲਈ ਨੇ? ਪ੍ਰਸ਼ਾਸਨ ਕਿਸ ਗੱਲ ਦੇ ਲਈ ਆ? ਡਿਪਟੀ ਕਮਿਸ਼ਨਰ ਤੋਂ ਲੈ ਕੇ ਐਸਐਸਪੀ, ਇਹ ਅਹੁਦੇ ਕਿਸ ਲਈ ਬਣੇ ਨੇ? ਜੇ ਇਨਸਾਫ ਲੋਕਾਂ ਨੇ ਆਪਸ ਦੇ ਵਿੱਚ ਹੀ ਕਰਨਾ, ਮੈਨੂੰ ਲੱਗਦਾ ਫਿਰ ਕਿਸੇ ਦੀ ਜ਼ਰੂਰਤ ਨਹੀਂ ਆ। ਇਨਸਾਫ ਦੇ ਲਈ ਬਹੁਤ ਅੱਛਾ ਸਿਸਟਮ ਬਣਿਆ ਹੋਇਆ ਹੈ, ਸੰਵਿਧਾਨ ਹੈ, ਤਾਂ ਉਹ ਬੈਠ ਕੇ ਸੁਣੇ, ਪ੍ਰਸ਼ਾਸਨ ਦੋਨੋਂ ਧਿਰਾਂ ਦੀ ਸੁਣੇ, ਉਹਦੇ ਅਕੋਰਡਿੰਗ ਆਪਦਾ ਫੈਸਲਾ ਕਰੇ। ਤੇ ਹੁਣ ਜਿਹੜਾ ਇਹ ਅੱਜ ਦਾ ਜਿਹੜਾ ਇਹ ਰੋਸ ਹੈਗਾ, ਇਹ ਕੋਈ ਇੱਕ ਦਿਨ ਦਾ ਨਹੀਂ ਆ। ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇਹ ਰੋਸ ਚੱਲੂਗਾ। ਇਹ ਦੋ ਦਿਨ ਦਾ ਵੀ ਹੋ ਸਕਦਾ, ਇਹ ਇੱਕ ਦਿਨ ਦਾ ਵੀ ਹੋ ਸਕਦਾ, ਇਹ ਚਾਰ ਦਿਨ ਦਾ ਵੀ ਹੋ ਸਕਦਾ।
ਪਰਸੋਂ ਕੁਝ ਲੋਕਾਂ ਨੇ ਆ ਕੇ ਇੱਥੇ ਹੱਲਾ ਕਰਿਆ ਔਰ ਡਾਂਗਾਂ ਸੋਟੀਆਂ ਚਲਾਈਆਂ, ਵਪਾਰੀ ਭਰਾਵਾਂ ਦੇ ਸਿਰ 'ਚ ਵੀ ਡਾਂਗਾਂ ਮਾਰੀਆਂ ਨੇ। ਇਹ ਬਹੁਤ ਮੰਦਭਾਗੀ ਗੱਲ ਹੈ, ਇਹ ਚੰਗੀ ਗੱਲ ਨਹੀਂ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹ ਤੇ ਫੌਰੀ ਐਕਸ਼ਨ ਕਰ ਲੈਣਾ ਚਾਹੀਦਾ। ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸਾਰਾ ਬਾਜ਼ਾਰ ਬੰਦ ਕਰਕੇ ਵਪਾਰੀ ਭਰਾ ਇੱਥੇ ਇਕੱਠਾ ਹੋਇਆ ਹੈ, ਪਰ ਹਾਲੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਗੱਲ ਵੀ ਨਹੀਂ ਪੁੱਛਣ ਆਇਆ। ਸੋ ਮੇਰੀ ਬੇਨਤੀ ਇਹ ਹੈ ਕਿ ਜੇ ਕਿਸੇ ਦੀ ਕੋਈ ਸਮੱਸਿਆ ਸੀ, ਕੋਈ ਪ੍ਰੋਬਲਮ ਸੀ, ਤਾਂ ਉਹਦੇ ਵਾਸਤੇ ਪੁਲਿਸ ਹੈਗੀ, ਪ੍ਰਸ਼ਾਸਨ ਹੈਗਾ, ਕੋਰਟਾਂ ਕਚਹਿਰੀਆਂ ਹੈਗੀਆਂ ਨਿਪਟਾਉਣ ਵਾਸਤੇ। ਆਪਾਂ ਆਪ ਹੀ ਡਾਂਗਾ ਸੋਟੀਆਂ ਲੈ ਕੇ ਜੇ ਆਉਣ ਲੱਗੇ ਤਾਂ ਇਹਦਾ ਕੋਈ ਹੱਲ ਨਹੀਂ ਹੈ ਗੱਲ ਦਾ, ਇਹ ਤਾਂ ਕਲੇਸ਼ ਵਧਾਉਣਾ ਹੈ। ਵਪਾਰੀ ਭਰਾ ਨੇ ਹਮੇਸ਼ਾ ਕਿਸਾਨ ਭਰਾਵਾਂ ਨਾਲ ਏਕਾ ਰੱਖਿਆ, ਕਿਤੇ ਦੁੱਖ ਸੁੱਖ 'ਚ ਲੋੜ ਪਈ ਹੈ ਨਾਲ ਖੜੇ ਨੇ। ਇਹ ਜਿਹੜੀ ਗੱਲ ਹੋਈ ਹੈ ਬਹੁਤ ਮਾੜੀ ਹੋਈ ਹੈ ਔਰ ਮੈਨੂੰ ਇਹ ਲੱਗਦਾ ਵੀ ਜੇ ਇਸ ਗੱਲ ਦਾ ਅੱਜ ਕੋਈ ਹੱਲ ਨਾ ਹੋਇਆ, ਬਣਦੀ ਕਾਰਵਾਈ ਹੈ ਤੇ ਨਾ ਹੋਈ, ਤਾਂ ਸਾਰੇ Punjab 'ਚ ਹੀ ਇਹ ਸਾਰਾ ਬੰਦ ਹੋ ਜਾਣਾ ਹੈ। ਇਹ ਤੁਸੀਂ ਦੇਖ ਲਿਓ, ਅੱਜ ਮੈਂ ਤੁਹਾਨੂੰ ਗੱਲ ਦੱਸਦਾ, ਔਰ ਜਿੰਨਾ ਆਕਰੋਸ਼ ਹੈ ਵਪਾਰੀ ਭਰਾਵਾਂ 'ਚ।